ਆਜੋ ਲਵੇ ਆਜੋ ਕਰ ਦੋ।
ਦੋਸਤੋ, ਅੱਜ ਨਾ ਆਪਾਂ B F A ਮੇਲੇ 'ਚ ਪਹੁੰਚੇ ਸੀ ਧਨੌਲੇ, ਤਾਂ ਇੱਥੇ ਬੱਕਰੀਆਂ ਦੇ ਮੁਕਾਬਲੇ ਸੀਗੇ। ਤਾਂ ਆਪਣੇ ਲਵੇ ਲਵਾਣੇ ਵਾਲੇ ਵੀਰ ਖੜੇ ਨੇ, ਇਹਨਾਂ ਦੀਆਂ ਤੁਹਾਨੂੰ ਪੱਠਾਂ ਦਿਖਾਉਂਦੇ ਆ ਤੇ ਇੱਕ ਬੱਕਰਾ ਗਾ, ਤੇ ਬਾਕੀ ਜਾਣਕਾਰੀ ਆਪਣੇ ਬਾਈ ਦੇਣਗੇ ਸਾਰੀ। ਵੀਡੀਓ ਦੇ ਵਿੱਚ ਬਣੇ ਰਹੋ ਤੇ ਦੱਸਿਓ ਵੀ ਕੁਆਲਿਟੀ ਕਿਵੇਂ ਲੱਗੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਲਵਾਣਾ ਬਾਈ ਕਿਹੜੇ ਜ਼ਿਲ੍ਹੇ 'ਚ ਰਹਿ ਜਾਂਦਾ ਇਹ?
ਇਹ ਪਟਿਆਲੇ ਚ ਆ ਜੀ।
ਪਟਿਆਲੇ 'ਚ।
ਹਾਂ ਜੀ,
ਠੀਕ ਆ। ਇੱਥੇ ਕਿੰਨੇ ਜਾਨਵਰ ਪਾਏ ਨੇ ਆਪਾਂ ਰਿੰਗ 'ਚ?
ਆਪਣੇ ਪੰਜ ਆਏ ਨੇ ਜੀ।
ਪੰਜ ਪੰਜੇ ਪਾਏ ਨੇ।
ਹਾਂ, ਪੰਜੇ ਪਏ ਨੇ ਵੀਰੇ।
ਤੇ ਆਹ ਬੱਕਰੇ ਬਾਰੇ ਦੱਸ ਪਹਿਲਾਂ, ਬਾਕੀ ਪੱਠਾਂ ਬਾਰੇ ਆਪਾਂ ਗੱਲ ਕਰਦੇ ਆ ਨਾ।
ਵੀਰੇ ਇਕਤਾਲੀ ਇੰਚ ਹਾਈਟ ਹੈ ਇਹਦੀ, ਦੋ ਦੰਦ ਆ।
ਇਕਤਾਲੀ ਇੰਚ ਹਾਈਟ ਹੈ ਇਹਦੀ, ਦੋ ਦੰਦ ਚ ਇਕਤਾਲੀ ਇੰਚ ਹਾਈਟ ਹੈ।
ਹਾਂ ਵੀਰੇ,
ਬਾਕੀ ਬਈ ਕੁਆਲਿਟੀ ਦੇਖ ਲਓ ਯਾਰ, ਫੇਸ ਫੂਸ ਹੈ ਨਾ, ਸਿੰਗੀ ਕੰਨ ਕਰੀ ਇੱਧਰ ਨੂੰ।
ਨੱਕ ਦੇਖ ਲੈ ਵੀਰੇ। ਲੈ
ਵਾਹ ਵਾਹ ਵਾਹ, ਦੇਖ ਇਹ ਲਵਾਣੇ ਵਾਲੇ ਨੇ ਬਾਈ। ਉਹ ਕਿੰਨੀਆਂ ਬੱਕਰੀਆਂ ਨੇ ਸਲੀਮ ਬਾਈ ਘਰੇ ਫਿਰ?
ਬਾਈ, ਲਵਾਣ ਵਾਲੇ ਕੋਲੇ ਸੱਤਰ ਪਝੱਤਰ ਬੱਕਰੀਆਂ ਨੇ।
ਸੱਤਰ ਪਝੱਤਰ ਬੱਕਰੀਆਂ ਨੇ ਹੈਂ।
ਹਾਂ, ਚਾਰ ਬੱਕਰੇ
ਠੀਕ ਹੈ, ਚਾਰ ਬੱਕਰੇ ਨੇ। ਤੇ ਆਹ ਦੇਖ ਲਓ ਬਈ ਇਕਤਾਲੀ ਇੰਚ, ਦੋ ਦੰਦ। ਦੋ ਦੰਦ ਕਦੋਂ ਕੁ ਹੋਇਆ ਇਹ?
ਵੀਰੇ। ਥੋੜੇ ਮਹੀਨਾ ਕੁ ਹੋਇਆ ਜੀ।
ਮਹੀਨਾ ਕੁ ਹੋਇਆ।
ਹਾਂ,
ਠੀਕ ਹੈ, ਮਹੀਨਾ ਕੁ ਹੋਇਆ, ਦੋ ਦੰਦ ਬੱਚਾ ਬਾਈ। ਤੇ ਬਾਕੀ ਤੁਹਾਨੂੰ ਇਹਨਾਂ ਦੀ ਹੁਣ ਪੱਠਾਂ ਦੀ ਕੁਆਲਿਟੀ ਦਿਖਾਉਂਦੇ ਆ। ਇਹ ਤੋਂ ਕੋਈ ਕ੍ਰਾਸਿੰਗ ਤਾਂ ਨਹੀਂ ਲੈਤੀ ਆਪਾਂ ਹੁਣ ਤੱਕ?
ਹਾਲੇ ਨਹੀਂ ਜੀ। ਨਾ, ਹਜੇ ਨਹੀਂ ਲਈ ਵੀਰੇ,
ਹਜੇ ਨਹੀਂ ਲਈ, ਐ ਛੱਡਿਆ ਨਹੀਂ ਬੱਕਰੀਆਂ ਤੇ।
ਛੱਡਿਆ ਨਹੀਂਗਾ
ਠੀਕ ਆ। ਇਹਦੇ ਬਾਪ ਦਾ ਕੀ ਰਿਜ਼ਲਟ ਫਿਰ, ਕਿੰਨੀ ਹਾਈਟ ਹੂਟ?
ਬਹੁਤ ਵਧੀਆ ਰਿਜ਼ਲਟ ਵੀਰੇ। ਹਾਈਟ ਉਹਦੀ ਪੰਤਾਲੀ ਇੰਚ, ਵੀਹ ਇੰਚ ਕੰਨ ਤੇ ਗੇ।
ਹਾਂ, ਵੀਹ ਇੰਚ ਕੰਨ ਸੀ।
ਹਾਂ, ਤੇ ਮਹਾਰਾਸ਼ਟਰ ਦੇ ਨੂੰ ਵੇਚਿਆ ਦੀ ਦੋ ਸੱਠ ਦਾ ਵੀਰੇ, ਦੋ ਸੱਠ ਦਾ।
ਕਿੰਨੇ ਵੇਚਤਾ? ਕਿੰਨੇ ਦਾ? ਦੋ ਲੱਖ ਸੱਠ ਹਜ਼ਾਰ ਦਾ ਵੇਚਤਾ ਜੀ।
ਹਾਂ ਹਾਂ, ਮਹਾਰਾਸ਼ਟਰ।
ਹੈਂ, ਠੀਕ ਹੈ।
ਬਹੁਤ ਘੁੰਮਿਆ ਜੀ ਨੈਟਾਂ ਤੇ।
ਅੱਛਾ, ਨੈਟਾਂ ਤੇ ਬਹੁਤ ਘੁੰਮਿਆ।
ਹਾਂ ਜੀ,
ਠੀਕ ਹੈ। ਲੈ ਪੱਠਾਂ ਦਿਖਾਈਏ। ਪੱਠਾਂ ਖੀਰੀਆਂ ਨੇ ਕਿ
ਆਹ
ਦੋ ਦੋ ਦੰਦ ਨੇ
ਦੋ ਦੋ ਦੰਦ ਨੇ?
ਦੋ ਦੰਦ ਨੇ।
ਹੈਂ, ਠੀਕ ਹੈ। ਲਓ ਬਈ ਪੱਠਾਂ ਦੀ ਕੁਆਲਿਟੀ ਦੇਖੋ। ਇਹ ਵੀ ਉਹੀ ਬੱਕਰੇ ਦੇ ਨੇ ਜਿਹੜਾ ਮਹਾਰਾਸ਼ਟਰ ਗਿਆਗਾ,
ਹਾਂ ਸਾਰੇ ਇੱਕ ਦੀ ਨੇ।
ਆਏ ਤੋਂ ਬਿਨਾਂ ਜੀ, ਆਹ ਸਾਰੀ ਉਹੀ ਲੈਣ ਆਈ।
ਇਹ ਤੋਂ ਬਿਨਾ। ਅੱਛਾ, ਕਰੀ ਕੱਲੀ ਕੱਲੀ ਪੱਠ ਗਾਹਾਂ ਨੂੰ ਕਰੀ ਬਾਈ। ਇਹ ਹਜੇ ਲਵਾਈਆਂ ਤਾਂ ਨਹੀਂ ਹੈਗੀਆਂ, ਫੰਡਰਾਂ ਨੇ।
ਨਾ ਨਾ, ਫੰਡਰਾਂ ਨੇ ਵੀਰੇ,
ਹੈਂ। ਹੂੰ, ਦੋ ਦੋ ਦੰਦ ਚ ਕਿੰਨੀ ਕਿੰਨੀ ਹਾਈਟ ਕਰ ਗਈਆਂ? ਕਰ ਗਈਆਂ ਪੈਂਤੀ ਪੈਂਤੀ ਛੱਤੀ ਛੱਤੀ।
ਹਾਂ ਜੀ, ਹੈਗੇ ਨੇ।
ਹੈਗੇ ਨੇ ਛੱਤੀ ਛੱਤੀ ਇੰਚ ਦੀ ਇੱਕ, ਚਾਲੀ ਇੰਚ ਦੀ ਆ, ਚਾਰ ਦਾ।
ਹੂੰ, ਚਾਲੀ ਇੰਚ ਵਾਲੀ ਕਿਹੜੀ ਆ?
ਉਹ ਆ ਜੀ,
ਇਹ ਚਾਰ ਦੰਦ ਹੋ ਗਈ।
ਹਾਂ,
ਲਓ ਕੁਆਲਿਟੀ ਦੇਖ ਲਓ ਬਾਈ, ਤੇ ਜਮਾ ਬਲੈਕ, ਜੈਡ ਬਲੈਕ, ਤੇ
ਫੇਸਬੁੱਕ
ਆ ਪਿਓਰ ਬੀਟਲ ਨੇ ਜੀ ਇਹ।
ਕੰਨਾਂ ਦੀ ਬਾਕੀ ਮੂੰਹ ਪੰਚ ਫੇਸ ਹੈ ਨਾ। ਇਹ ਵੀ ਉਹੀ ਬੱਕਰੇ ਦੀ ਨੇ ਸਾਰੀਆਂ।
ਚਿੱਟੀ, ਹਾਂ ਜੀ, ਚਿੱਟੀ ਅੱਖ ਆ ਜੀ ਇਹਨਾਂ ਦੀ, ਵੱਡੇ ਕੰਨ ਨੇ।
ਹੂੰ
ਤੁਸੀਂ ਹੁਣ ਦੇਖ ਸਕਦੇ ਹੋ, ਕੋਈ ਘਾਟ ਵਾਧ ਹੋਵੇ ਤੁਹਾਨੂੰ ਦੱਸ ਸਕਦੇ।
ਹੂੰ ਲਓ ਵੀ ਦੱਸਿਓ ਕਮੈਂਟ 'ਚ, ਬਾਈ ਕਹਿੰਦਾ ਜੇ ਕੋਈ ਘਾਟ ਵਾਧ ਹੋਈ ਤਾਂ। ਹਜੇ ਇਹਨਾਂ 'ਚ ਕੋਈ ਵੀ ਨਹੀਂ ਲਵਾਈ, ਚਾਰ ਦੰਦ ਵਾਲੀ ਵੀ ਨਹੀਂ ਲਵਾਈ।
ਨਾ ਨਾ ਨਾ, ਛੇ
ਕਿੰਨੇ ਦੰਦਾਂ ਤੇ ਲਵਾਵਾਂਗੇ ਫਿਰ?
ਇਹਨਾਂ ਨੂੰ ਲਵਾਵਾਂਗੇ ਛੇਤੀ ਜੀ।
ਤੇ ਜੀ।
ਛੇ ਦੰਦਾਂ ਤੇ। ਛੇ, ਹਾਂ
ਕੋਈ ਧੱਕੇ ਨਾਲ ਹੋਵੇ ਹੋ ਜਾਂਦੀ, ਉਹਨੂੰ ਅਸੀਂ ਫਿਰ ਹਟਾ ਵੀ ਨਹੀਂ ਸਕਦੇ।
ਠੀਕ ਹੈ। ਫਿਰ ਤਾਂ ਜਦੋਂ ਤੁਹਾਡਾ ਬੱਕਰਾ ਮਹਾਰਾਸ਼ਟਰ 'ਚ ਵਗ ਗਿਆ, ਫਿਰ ਤਾਂ ਤੰਗ ਵੀ ਕਰਦੇ ਹੋਣਗੇ ਵਿੱਚ ਤਾਂ, ਪੱਠਾਂ ਦੇ ਦੋ, ਫੋਨ ਉਹਦੇ ਦੋ ਬੱਕਰੇ ਹੈ।
ਬਹੁਤ ਫੋਨ, ਬਹੁਤ ਬਹੁਤ ਫੋਨ ਆਉਂਦੇ ਨੇ ਜੀ।
ਫਿਰ ਕੀ ਕਿਵੇਂ ਕਰਦੇ ਹੋ, ਜਵਾਬ ਦੇ ਦਿੰਦੇ ਹੋ?
ਫਿਰ ਜਵਾਬ ਦੇ ਦਿੰਦੇ ਆ ਜੀ। ਜਿਹੜਾ ਕੋਈ ਬੰਦਾ ਛੇਤੀ ਆ ਜਾਂਦਾ ਤਾਂ ਉਹਨੂੰ ਬੱਚਾ ਦੇ ਦਿੰਦੇ ਆ।
ਬੱਚਾ ਦੇ ਦਿੰਦੇ ਹੋ।
ਹਾਂਜੀ, ਬੱਚਾ ਜੀ ਸਾਡਾ ਹੈਗਾ ਜੀ ਵੀਹ ਹਜ਼ਾਰ ਦਾ, ਪੰਦਰਾਂ ਦਾ, ਬਾਕੀ ਪੰਜਾਹ ਤੱਕ ਡਿਗਰੀ ਆ ਜੀ ਸਾਡੀ।
ਬੱਚਾ ਕਿੰਨੇ ਕੁ ਰੁਪਈਆਂ ਦਾ ਵੇਚ ਦਿੰਦੇ ਹੋ, ਕਿੰਨੇ ਟਾਈਮ ਦਾ?
ਬੱਚੇ ਜਿੱਡਾ ਵੱਡਾ ਹੋਊਗਾ ਜੀ। ਹਾਂ ਹਾਂ, ਹਾਈ ਹੋਊਗਾ ਜੀ।
ਅੱਛਾ, ਉਹਨਾਂ ਰੇਟ ਹਾਈ ਹੋਈ ਜਾਊ। ਠੀਕ ਆ। ਉਹ ਤਾਂ ਫਿਰ ਦੋ ਤਿੰਨ ਮਹੀਨਿਆਂ ਦਾ ਤਾਂ ਕਰਕੇ ਦਿੰਦੇ ਹੋਵੋਗੇ।
ਹਾਂ ਜੀ, ਹਾਂ ਜੀ, ਵੱਡੇ ਕੰਨ, ਵੱਡੇ ਕੰਨ ਵਾਲੀ ਨਸਲ ਆ ਜੀ।
ਹੂੰ, ਦੁੱਧ ਪਿਆ ਕੇ ਨਾ। ਹੂੰ ਬਾਈ, ਬਾਕੀ ਕਿਸੇ ਦਿਨ ਆਪਾਂ ਇਹਨਾਂ ਦੇ ਘਰੇ ਜਾਵਾਂਗੇ ਫਾਰਮ 'ਚ, ਇੱਜੜ 'ਚ ਉੱਥੇ ਬਣਾਵਾਂਗੇ ਵੀਡੀਓ, ਉੱਥੇ ਤੁਹਾਨੂੰ ਬੱਕਰੇ ਵੀ ਦਿਖਾਵਾਂਗੇ।
ਹਾਂ ਜੀ, ਦੇਖ ਸਕਦੇ ਹੋ ਤੁਸੀਂ। ਹਾਂ, ਮੈਂ ਜਾਵਾਂ।
ਕਿੰਨੇ ਬੱਕਰੇ ਨੇ ਹੁਣ ਮਾਲ ਦੇ ਵਿੱਚ?
ਸਾਡੇ ਦੇ ਵਿੱਚ ਚਾਰ ਬੋਕ ਨੇ ਜੀ, ਤਿੰਨ ਘਰੇ ਨੇ ਜੀ,
ਚਾਰ ਬੋਕ ਨੇ ਬਈ। ਉਹ ਮੈਂ ਉਹ ਦੇਖੇ ਨੇ, ਪਰ ਇਹ 'ਚ ਆਪਾਂ ਹਾਂ ਮੈਂ ਕੰਨ ਦੇਖੇ ਨੇ ਉਹਨਾਂ ਦੇ, ਬਹੁਤ ਵੱਡੇ ਨੇ ਬਈ।
ਤਿੰਨ ਤਿੰਨ ਘਰੇ ਨੇ, ਉੱਨੀ ਉੱਨੀ ਇੰਚ ਦੇ ਕੰਨ ਨੇ ਸਾਰੇ। ਹਾਂ, ਉੱਨੀ ਉੱਨੀ ਇੰਚ ਦੇ, ਚਾਰ ਚਾਰ ਦੰਦ ਨੇ ਹੋਏ ਨੇ।
ਹੂੰ ਤੇ ਬਾਕੀ ਮੈਨੂੰ ਲੱਗਦਾ ਅੱਜ ਤੱਕ ਕੋਈ ਤੁਹਾਡੀ ਵੀਡੀਓ ਆਈ ਤਾਂ ਹੈ ਨਹੀਂ ਹਨਾ?
ਨਾ ਵੀਰੇ, ਵੀਡੀਓ ਪਵਾ ਬਣਾਈ ਨਹੀਂ,
ਬਹੁਤ ਆਈਆਂ ਨੇ ਜੀ। ਰਾਜੂ ਦਿੜਬੇ ਨੇ ਜੀ ਵੀ ਕਰੀ ਆ ਜੀ, ਬਾਕੀ ਹੋਰ ਕਈ ਵੀਡੀਓ ਆਈਆਂ।
ਹਾਂ,
ਆਪਣੇ ਮਾਲ ਦੀ ਵੀਡੀਓ ਨਹੀਂ ਆਈ ਪਰ।
ਮਾਲ ਦੀ ਵੀਡੀਓ ਨਹੀਂ ਆਈ ਹਨਾ, ਸਾਰੇ ਦੀ ਨਹੀਂ ਆਈ।
ਹਾਂ, ਸਾਰੇ ਦੀ ਨਹੀਂ ਆਈ ਜੀ, ਵੈਸੇ ਉਹ ਸਾਡੇ ਇਕੱਲੇ ਇਕੱਲੇ ਗਰੁੱਪ 'ਚ ਨਹੀਂ ਆਇਆ ਆਈ, ਮੇਲਿਆਂ ਦੀ ਆਉਂਦੀ ਆ ਜੀ।
ਹਾਂ ਚਲੋ ਬਾਈ, ਕਿਸੇ ਦਿਨ ਆਵਾਂਗੇ ਤਾਂ ਬਣਾ ਕੇ ਜ਼ਰੂਰ ਜਾਵਾਂਗੇ ਤੁਹਾਡੀ ਵੀਡੀਓ, ਤੇ ਉਦੋਂ ਦਿਖਾਵਾਂਗੇ ਅਸਲ ਵੀ ਬਰੀਡ ਹੁੰਦੀ ਕੀ ਆ।
ਹਾਂ ਹਾਂ,
ਤੇ ਬਾਕੀ ਇੱਥੇ ਤਾਂ ਬਾਈ ਚਾਰ ਪੰਜ ਜਨਵਰੀ ਲੈ ਕੇ ਆਏ ਨੇ ਆਪਦੇ। ਤੇ ਆਹ ਡੱਬੀ ਬੱਕਰੀ ਆ ਜਿਹੜੀ, ਇਹ ਵੀ ਇਹ ਅੱਡਾ
ਹਾਂਜੀ, ਇਹ ਲੈਣ ਅੱਡਾ ਜੀ।
ਇਹ ਅੱਡ ਲੈਣ ਦੀ ਹੈ।
ਇਹ ਅੱਡ ਲੈ ਜਾਂਦੀ ਐ।
ਇਹਦਾ ਬਾਪ ਅੱਡ ਸੀਗਾ ਜੀ।
ਇਹਦਾ ਬਾਪ ਅੱਡ,
ਆਹ ਆਹ ਇੱਕ ਗਰੁੱਪ 'ਚ ਨੇ ਜੀ।
ਇਹ ਇੱਕ ਗਰੁੱਪ ਦੀਆਂ ਨੇ, ਇਹ ਇੱਕ ਬਲੱਡ ਲੈਣਾ ਅਲੱਗ ਆ।
ਇਹ ਅਲੱਗ ਆ, ਇਹਨਾਂ ਦਾ ਬਾਪ ਅਲੱਗ ਸੀਗਾ, ਬਾਪ ਅਲੱਗ ਸੀਗਾ ਜੀ।
ਅੱਛਾ, ਬਾਪ ਅਲੱਗ ਸੀਗਾ। ਹੁਣ ਫਿਰ ਉਹ ਰੰਗ ਫਿਰ ਕਾਲੇ ਰੱਖਦੇ ਹੋ ਕੱਲਾ?
ਹਾਂ ਜੀ, ਜ਼ਿਆਦਾ ਅਸੀਂ ਕਾਲਾ ਜਾਂ ਲੋਹਾ ਪਸੰਦ ਕਰਦੇ ਹਾਂ।
ਲੋਹਾ ਤੇ ਕਾਲਾ ਦੋ ਰੰਗ ਹੀ ਰੱਖਦੇ ਹੋ।
ਹਾਂ ਜੀ, ਡੱਬੀ ਸਾਡੇ ਲਈ ਬਹੁਤ ਘੱਟ ਬੱਕਰੀ ਆ।
ਅੱਛਾ ਹੂੰ ਠੀਕ ਹੈ।
ਹਾਂ ਜੀ, ਬਾਕੀ ਨਾਂ ਵੀ ਕਾਲਾ ਹੀ ਆ ਸਾਡਾ।
ਅੱਛਾ, ਪੱਕਾ ਬਲਵੀਰ ਉਹ ਕਾਲਾ ਕਹਿੰਦੇ ਆ।
ਹਾਂ ਜੀ, ਉਹ ਪੱਕਾ ਬਲਵੀਰ ਆ ਜੀ, ਉਹ ਕਾਲਾ ਕਹਿੰਦੇ ਨੇ ਜੀ,
ਹੂੰ ਠੀਕ ਹੈ। ਲਓ ਵੀ ਮਹਾਰਾਸ਼ਟਰ ਤੱਕ ਚਰਚੇ ਨੇ ਆ ਬਾਈਆਂ ਦੇ, ਇਹਨਾਂ ਦੀਆਂ ਤੁਹਾਨੂੰ ਪੱਠਾਂ ਤੇ ਆ ਬੱਕਰੇ ਦਿਖਾਈ ਜਾਂਦੇ ਆ।
ਕਾਲਾ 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 ਕਹਿੰਦੇ ਨੇ ਜੀ।
ਆਹ ਕੱਲ ਤਿੰਨ ਪੱਠਾਂ ਦੇ ਬਾਈ, ਤਿੰਨ ਤਿੰਨ ਪੱਠਾਂ ਦੇ ਕੱਲ ਤਿੰਨ ਲੱਖ ਰੁਪਇਆ ਲਾ ਕੇ ਗਏ ਤੇ ਬੰਦੇ ਮਹਾਰਾਸ਼ਟਰ ਦੇ।
ਕਾਲਾ ਕਾਲਾ ਕਹਿੰਦੇ ਆ ਹੈ ਮਹਾਰਾਸ਼ਟਰ ਦੇ ਬੰਦੇ।
ਹਾਂ, ਬੁੱਧੂ ਲੈ ਕੇ ਆਏ ਦੀ ਮਨਾਲੇ ਵਾਲਾ।
ਮਨੈਲੇ ਵਾਲਾ ਤਿੰਨ ਲੱਖ ਰੁਪਇਆ ਲਾ ਕੇ ਤਿੰਨ ਪੱਠਾਂ ਤੇ ਵੀ ਲੱਖ ਲੱਖ ਰੁਪਇਆ ਲਾ ਕੇ
ਹਾਂ ਜੀ, ਅਸੀਂ ਸਾਢੇ ਸੱਤ, ਹਾਂ ਸਾਢੇ ਸੱਤ ਲੱਖ ਰੁਪਇਆ ਮੰਗਿਆ ਸੀ ਇਹਦਾ ਤਿੰਨਾਂ ਦਾ।
ਸਾਢੇ ਸੱਤ ਲੱਖ ਮੰਗਿਆ ਸੀ। ਜੇ ਚੰਗੀ ਚੀਜ਼ ਆ ਫਿਰ ਤਾਂ ਮੁੱਲ ਮਿਲਦਾ ਹਨਾ।
ਹਾਂ ਵੀਰੇ, ਕੱਲ ਉਨੱਤੀ ਤਰੀਕ ਨੂੰ ਆਏ ਸੀਗੇ ਸ਼ਾਮ ਨੂੰ ਕੱਲ।
ਹੂੰ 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 ਲੈ ਵੀ ਬਈ ਪੁਰਾਣੇ ਬੰਦੇ ਨੇ। ਬਾਕੀ ਗੱਲਬਾਤ ਆਪਾਂ ਕਿਸੇ ਦਿਨ ਫੇਰ ਹਨਾ, ਜਿੱਦਾਂ ਇਹਨਾਂ ਦੇ ਘਰੇ ਗਏ ਉਹਦੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂਗੇ ਵੱਡੀ ਵੀਡੀਓ ਬਣਾ ਕੇ ਪੂਰੀ। ਤੇ ਬਾਕੀ ਹੁਣ ਇਹ ਜਿਹੜੇ ਪੰਜ ਜਾਨਵਰ ਸੀ ਇਹ ਤੁਹਾਨੂੰ ਦਿਖਾ ਤੇ ਬਈ ਆਪਾਂ, ਦੇਖ ਲਓ ਕੁਆਲਿਟੀ ਬੱਚਿਆਂ ਦੀ। ਹੂੰ ਲੈ ਵੀ ਬਾਕੀ ਦੇਖਦੇ ਆ ਅੱਜ ਰਿੰਗ 'ਚ ਕੀ ਬਣਦਾ ਹਨਾ।
ਹਾਂ ਜੀ ਹਾਂ, ਉਹ ਪਰਮਾਤਮਾ ਨੂੰ ਪਤਾ ਜੀ।
ਉਹ ਪਰਮਾਤਮਾ ਨੂੰ ਪਤਾ ਜੀ।
ਸਹੀ ਗੱਲ ਆ।
ਇੱਧਰ।
ਲਓ ਵੀ ਠੀਕ ਆ ਬਾਈ ਸਲੀਮ, ਧੰਨਵਾਦ ਧੰਨਵਾਦ ਬਾਈ ਸਾਰਿਆਂ ਦਾ।
ਹਾਂ, ਧੰਨਵਾਦ ਬਾਈ।